ਸਰ, ਜਿਹੜੀ ਬਿਕਰਮਜੀਤ ਸਿੰਘ ਮਜੀਠੀਆ ਦੇ ਉੱਪਰ ਕੱਲ ਕਾਰਵਾਈ ਹੋਈ ਹੈ, ਉਸ ਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਦੇਖੋ ਜੀ, ਮੈਟਰ ਤਾਂ ਕਾਫੀ ਪੁਰਾਣਾ ਹੈ ਤੇ ਇਨਵੈਸਟੀਗੇਸ਼ਨ ਤਕਰੀਬਨ 2013 ਤੋਂ ਚੱਲੀ ਆ ਰਹੀ ਸੀ। ਉਹਦੇ ਅਸੀਂ ਪਹਿਲਾਂ ਮੈਂ ਇਨਵੈਸਟੀਗੇਸ਼ਨ ਕੀਤੀ ਈਡੀ ਦੇ ਵਿੱਚ, ਉਸ ਟਾਈਮ ਵੀ ਇਹਨਾਂ ਦੇ ਨਾਲ ਇੰਟਰੋਗੇਸ਼ਨ ਇਹਨਾਂ ਦਾ ਕੀਤਾ। ਉਸ ਤੋਂ ਬਾਅਦ 2021 ਦੇ ਵਿੱਚ, ਦਸੰਬਰ 2021 ਦੇ ਵਿੱਚ ਇੱਕ FIR ਹੋਈ NDPS act ਦੇ ਵਿੱਚ ਤੇ ਉਹ ਪੰਜਾਬ ਗਵਰਨਮੈਂਟ ਦੀ ਜਿਹੜੀ ਪੁਲਿਸ ਹੈ, ਜਿਹੜੀ SIT ਹੈ ਅਪਾਇੰਟ ਹੋ ਰਹੀ ਹੈ, ਉਹ ਕਰ ਰਹੇ ਹੈ। ਉਸ ਤੋਂ ਬਾਅਦ ਇਹ ਥਰਡ ਮਤਲਬ ਕੇਸ ਹੈ, ਸੈਕੰਡ FIR ਹੈ ਇਹਨਾਂ ਦੇ ਖਿਲਾਫ। ਇਹ ਹੈਗੀ ਹੈ DA case, corruption ਦਾ ਕੇਸ ਕਿ ਜੀ ਤੁਸੀਂ ਐਜ਼ ਪਬਲਿਕ ਸਰਵੈਂਟ ਤੁਹਾਡੀ ਨੋਨ ਸੋਰਸਿਸ ਆਫ ਇਨਕਮ ਇੰਨੇ ਸੀਗੇ, ਇੰਨੀ ਅਮਾਉਂਟ ਬਣਦੀ ਸੀ, ਤੁਸੀਂ ਤੁਹਾਡੇ ਖਾਤਿਆਂ 'ਚ ਇੰਨੀ ਜਮ੍ਹਾਂ ਹੈ। ਸੋ ਇਹ ਜਿਹੜਾ ਮੈਟਰ ਹੈਗਾ, ਜਿੰਨੇ ਫੰਡਸ ਇਹਨਾਂ ਨੂੰ ਮਿਲੇ ਨੇ, ਉਹ ਫੰਡਸ ਦੀ ਇਨਵੈਸਟੀਗੇਸ਼ਨ ਹੋ ਰਹੀ ਹੈ। ਉਹਨਾਂ ਨੇ DA ਲਾਇਆ, ਡਿਸਪ੍ਰੋਪੋਰਸ਼ਨੇਟ ਅਸੈਟ ਲਾਇਆ ਤੇ ਉਹ ਦੇਖਦੇ ਹਾਂ ਹੁਣ ਵਿਜੀਲੈਂਸ ਬਿਊਰੋ ਕਿਸ ਤਰ੍ਹਾਂ ਇਨਵੈਸਟੀਗੇਸ਼ਨ ਕਰਦੀ ਹੈ ਜਾਂ ਕਿੰਨੇ ਕੁ ਸਬੂਤ ਉਹਨਾਂ ਦੇ ਕੋਲ ਹੈਗੇ ਆ।
ਜਦੋਂ ਡਰੱਗ ਦਾ ਮਾਮਲਾ ਬਿਕਰਮਜੀਤ ਸਿੰਘ ਮਜੀਠੀਆ ਦਾ ਚੱਲਦਾ ਹੈ, ਉਸ ਸਮੇਂ ਇੱਕ DSP ਵੀ ਸਾਹਮਣੇ ਆਉਂਦਾ ਹੈ ਜਿਸ ਦੇ ਉੱਪਰ ਕਾਰਵਾਈ ਵੀ ਹੁੰਦੀ ਹੈ। ਉਹ ਵੀ ਬਾਰ-ਬਾਰ ਨਾਮ ਇਹਨਾਂ ਦਾ ਲੈਂਦਾ ਨਜ਼ਰ ਆ ਰਿਹਾ ਸੀ। ਉਹ ਕੀ ਸੀ ਸਾਰਾ ਮਾਮਲਾ?
ਉਹ ਇੱਕ ਜਗਦੀਸ਼ ਭੋਲਾ ਨਾਂ ਦਾ ਇੱਕ ਮੁਲਜ਼ਮ ਸੀਗਾ, ਜਿਹੜਾ ਪੰਜਾਬ ਪੁਲਿਸ ਦੇ ਵਿੱਚ ਅਫਸਰ ਵੀ ਰਿਹਾ ਸੀਗਾ ਤੇ ਉਹਨਾਂ ਨੇ ਮੇਰੇ ਇਨਵੈਸਟੀਗੇਸ਼ਨ ਸ਼ੁਰੂ ਕਰਨ ਤੋਂ ਪਹਿਲਾਂ ਵੀ ਕੋਈ ਬਿਆਨ ਬਾਹਰ ਦਿੱਤੇ ਨੇ। ਉਹਦਾ ਕੋਈ ਤਾਲੁਕ ਮੇਰੇ ਇਨਵੈਸਟੀਗੇਸ਼ਨ ਦੇ ਨਾਲ ਨਹੀਂ ਸੀ, ਪਰ ਜਿਸ ਟਾਈਮ ਮੈਂ ਉਹਨੂੰ ਰਿਮਾਂਡ ਦੇ ਉੱਪਰ ਲਿਆ, ਉਹਦਾ ਇੰਟਰੋਗੇਸ਼ਨ ਕੀਤਾ, ਉਹਦੀ ਇਨਵੈਸਟੀਗੇਸ਼ਨ ਕੀਤੀ ਤੇ ਉਸ ਤੋਂ ਇਨਵੈਸਟੀਗੇਸ਼ਨ ਤੋਂ ਬਾਅਦ ਅੱਗੇ ਫਰਦਰ ਜਿਹੜੇ ਬੰਦੇ ਇਨਵੋਲਵ ਸੀ, ਉਹਨਾਂ ਨਾਲ ਇਨਵੈਸਟੀਗੇਸ਼ਨ ਕੀਤੀ ਤੇ ਉਹਦੇ ਵਿੱਚ ਇਹ ਨਿਕਲ ਕੇ ਆਇਆ ਕਿ ਇਹਨਾਂ ਦੀ ਇਨਵੈਸਟੀਗੇਸ਼ਨ ਜ਼ਰੂਰੀ ਹੈ, ਕਿਉਂਕਿ ਕੁਝ ਲੋਕ ਐਸੇ ਸੀਗੇ ਜਿਹੜੇ ਇਹਨਾਂ ਦੇ ਕੰਟੈਕਟ ਸੀਗੇ ਤੇ ਉਹ ਲੋਕ ਜਿਹੜੇ ਸੀ ਉਹ ਡਾਊਟਫੁਲ ਸੀਗੇ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ। ਤੇ ਉਸੇ ਜਿਹੜਾ ਬੇਸ ਦੇ ਉੱਪਰ ਇਹਨਾਂ ਦੀ 2014 ਦਸੰਬਰ ਦੇ ਵਿੱਚ ਇੰਟਰੋਗੇਸ਼ਨ ਹੋਈ ਇੱਕ ਵਾਰ, ਤੇ ਉਹ ਇਨਵੈਸਟੀਗੇਸ਼ਨ ਜਿਹੜੀ ਸੀ ਈਡੀ ਦੇ ਵਿੱਚ ਮਨੀ ਲਾਂਡਰਿੰਗ ਐਕਟ ਦੇ ਵਿੱਚ ਸੀਗੀ, ਤੇ ਉਹ ਇਨਵੈਸਟੀਗੇਸ਼ਨ ਮੇਰੇ ਖਿਆਲ ਹੁਣ ਵੀ ਚੱਲ ਰਹੀ ਹੈ, ਲਾਈਵ ਹੈ ਈਡੀ ਕੋਲ।
ਤੁਹਾਡੇ ਕੋਲ ਜਾਂਚ ਚੱਲ ਰਹੀ ਸੀ, ਜਾਂਚ 'ਚ ਕੀ ਨਿਕਲ ਕੇ ਸਾਹਮਣੇ ਆਇਆ? ਕਿਉਂਕਿ ਕਾਫੀ ਲੋਕਾਂ ਦੇ ਬਿਆਨ ਵੀ ਦਿੱਤੇ ਸੀ ਇਹਨਾਂ ਦੇ ਅਗੇਂਸਟ।
ਜਿਹੜੀ ਇਨਵੈਸਟੀਗੇਸ਼ਨ ਮੈਂ ਕਰ ਰਿਹਾ ਸੀ, ਉਹਦੇ ਵਿੱਚ ਕਾਫੀ ਹਲੇ ਇਨਵੈਸਟੀਗੇਸ਼ਨ ਹੋਣੀ ਸੀਗੀ ਤੇ ਕਾਫੀ ਲੋਕਾਂ ਦੇ ਬਿਆਨ ਉਹਦੇ ਵਿੱਚ ਲਏ ਗਏ ਨੇ। ਜਿਹੜੇ ਬੰਦੇ ਇਹਨਾਂ ਦੇ ਨੋਨ ਸੀਗੇ ਜਾਂ ਕੰਟੈਕਟ ਸੀਗੇ, ਉਹਨਾਂ ਦੇ ਬਿਆਨ ਹੋ ਚੁੱਕੇ, ਤੇ ਜਿਹਨਾਂ ਤੁਸੀਂ ਨਾਂ ਲਿਆ ਜਗਦੀਸ਼ ਭੋਲਾ, ਜਿਹੜਾ ਪੁਲਿਸ ਅਫਸਰ ਸੀ, ਉਹਦਾ ਵੀ ਬਿਆਨ ਹੋਇਆ। ਇਸ ਤੋਂ ਇਲਾਵਾ 20 ਤੋਂ ਜ਼ਿਆਦਾ ਬੰਦੇ ਐਸੇ ਸੀਗੇ ਜਿਹੜੇ ਇਹਦੇ ਵਿੱਚ ਸ਼ਾਮਿਲ ਸੀਗੇ। ਉਹ ਸੀਗੇ ਬਾਹਰ, ਆਊਟ ਆਫ ਇੰਡੀਆ ਰਹਿੰਦੇ ਸੀਗੇ, ਕੈਨੇਡਾ ਦੇ ਵਿੱਚ ਸੀਗੇ, ਕੁਝ ਹੋਰ ਵੀ ਕਈ ਇੱਕ ਅੱਧੇ ਕੰਟਰੀ 'ਚ ਸੀਗੇ, ਉਹਨਾਂ ਨਾਲ ਵੀ ਇਨਵੈਸਟੀਗੇਸ਼ਨ ਹੋਣੀ ਸੀਗੀ। ਉਹ ਉਹਨਾਂ ਵਿੱਚੋਂ ਕਈ ਐਸੇ ਬੰਦੇ ਸੀ ਜਿਹੜਿਆਂ ਨਾਲ ਇਹਨਾਂ ਦੇ ਕੰਟੈਕਟ ਸੀਗੇ, ਤੇ ਉਹ ਇਨਵੈਸਟੀਗੇਸ਼ਨ ਹਲੇ ਹੋ ਰਹੀ ਸੀ। ਤੇ ਇਨਵੈਸਟੀਗੇਸ਼ਨ ਦੇ ਦੌਰਾਨ ਭਾਰਤ ਸਰਕਾਰ ਨੇ ਮੇਰਾ ਇੱਥੋਂ ਟ੍ਰਾਂਸਫਰ ਕੀਤਾ, ਤੇ ਉਹ ਫਿਰ ਟ੍ਰਾਂਸਫਰ ਦੇ ਵਿੱਚ ਹੀ ਤਕਰੀਬਨ ਮੈਨੂੰ ਲੱਗਦਾ ਕਿ ਸਾਲ ਤਾਂ ਹਾਈ ਕੋਰਟ ਟ੍ਰਾਂਸਫਰ ਦਾ ਹੀ ਕੇਸ ਸੁਣਦਾ ਰਿਹਾ। ਤੇ ਇਸ ਤਰੀਕੇ ਨਾਲ ਮਤਲਬ ਉਹ ਇਨਵੈਸਟੀਗੇਸ਼ਨ ਦੇ ਵਿੱਚ ਡਿਲੇ ਦੇ ਉੱਪਰ ਡਿਲੇ ਹੁੰਦਾ ਰਿਹਾ, ਕਿਉਂਕਿ ਇੱਕ ਸਾਲ ਤੱਕ ਤਾਂ ਮੇਰਾ ਟ੍ਰਾਂਸਫਰ ਦਾ ਹੀ ਹਾਈ ਕੋਰਟ ਸੁਣਦਾ ਰਿਹਾ। ਉਸ ਟਾਈਮ ਇਨਵੈਸਟੀਗੇਸ਼ਨ ਜਿੰਨੀ ਕਰ ਸਕਦਾ ਸੀ ਮੈਂ ਕੀਤੀ। ਤੇ ਫਿਰ ਬਾਕੀ ਜਿਹੜੇ, ਇਹ ਇਕੱਲਾ ਨਹੀਂ ਸੀ ਕਿ ਮੁਲਜ਼ਮ ਬਹੁਤ ਸੀਗੇ, ਤਕਰੀਬਨ ਮੇਰੇ ਖਿਆਲ 250 ਦੇ ਤਕਰੀਬਨ ਬੰਦੇ ਜਿਹੜੇ ਇਹਨਾਂ ਦੇ ਮੈਂ ਜਿਨ੍ਹਾਂ ਦੇ ਬਿਆਨ ਲਏ ਮੈਂ, ਤੇ 102 ਬੰਦੇ ਤਾਂ ਮੁਲਜ਼ਮ ਹੀ ਸੀ FIR ਦੇ ਮੁਤਾਬਕ। ਸੋ ਬਹੁਤ ਲੋਕਾਂ ਦੀ ਸਟੇਟਮੈਂਟ ਲੈਣੀ ਸੀ, ਬਹੁਤ ਲੋਕਾਂ ਦੇ ਫਾਈਨੈਂਸ਼ੀਅਲ ਜਿਹੜੀ ਇਨਵੈਸਟੀਗੇਸ਼ਨ ਕਰਨੀ ਸੀ, ਬਹੁਤ ਸੋਰਸਿਸ ਤੋਂ ਅਸੀਂ ਇਨਫੋਰਮੇਸ਼ਨ ਇਕੱਠੀ ਕਰਦੇ ਹਾਂ, ਤਾਂ ਇੱਕ ਟਾਈਮ ਬਹੁਤ ਲੱਗਦਾ ਉਹਦੇ ਵਿੱਚ। ਸੋ ਇਹ ਜਿਸ ਤਰ੍ਹਾਂ ਟ੍ਰਾਂਸਫਰ ਇਹਨਾਂ ਨੇ ਮੇਰਾ ਕਰਾਇਆ, ਤਾਂ ਉਹਦੇ ਵਿੱਚ ਵੀ ਇੱਕ ਸਾਲ ਤਕਰੀਬਨ ਸਾਡਾ ਵੇਸਟ ਹੋ ਗਿਆ। ਤੋ ਇਸ ਲਈ ਉਸ ਤੋਂ ਬਾਅਦ ਫਿਰ ਮੈਂ ਇਨਵੈਸਟੀਗੇਸ਼ਨ ਮੈਥੋਂ ਚਲੀ ਗਈ। ਅਗਲੇ ਜਿਹੜੇ ਅਫਸਰ ਆ ਗਏ, ਉਹਨਾਂ ਅਫਸਰਾਂ ਨੇ ਥੋੜ੍ਹਾ ਜਿਹਾ ਢਿੱਲ ਕੀਤਾ, ਨਹੀਂ ਉਹ ਇਨਵੈਸਟੀਗੇਸ਼ਨ ਕੰਪਲੀਟ ਕੀਤੀ। ਤੇ ਉਹ ਇਨਵੈਸਟੀਗੇਸ਼ਨ ਮੇਰੇ ਖਿਆਲ ਆਹ ਜਿਹੜਾ FIR ਹੁਣ ਹੋਈ ਹੈ, ਉਹਦੇ ਵਿੱਚ ਇਹਦੇ ਡਿਟੇਲ ਜਿਹੜਾ ਹੈ ਉਹ ਕੰਮ ਆਏਗਾ।
ਬਿਲਕੁਲ, ਜੇ ਗੱਲ ਕਰੀਏ ਤੇ ਬਿਕਰਮਜੀਤ ਸਿੰਘ ਮਜੀਠੀਆ ਨੂੰ ਜਦੋਂ ਤੁਸੀਂ ਬੁਲਾਇਆ, ਉਸ ਤੋਂ ਬਾਅਦ ਹੀ ਜਿਹੜਾ ਤਬਾਦਲਾ ਤੁਹਾਡਾ ਜਿਹੜਾ ਕੀਤਾ ਗਿਆ, ਪੋਲੀਟੀਕਲ ਪ੍ਰੈਸ਼ਰ ਸੀ ਜਾਂ ਕੀ ਸੀ?
ਦੇਖੋ ਜੀ, ਹੁਣ ਟ੍ਰਾਂਸਫਰ ਇੱਦਾਂ ਤਾਂ ਨਹੀਂ ਹੋ ਸਕਦਾ। ਮੈਂ ਤਾਂ ਹੁਣੀ ਜਿਸ ਟਾਈਮ ਜੋ 14, ਮੈਂ 2012 'ਚ ਤਾਂ ਇੱਥੇ ਆਇਆ ਸੀਗਾ ਜਲੰਧਰ, ਤੇ 2015 'ਚ ਇਹਨਾਂ ਨੇ ਮੇਰਾ ਟ੍ਰਾਂਸਫਰ ਕਰਤਾ। ਤੇ ਉਸ ਟਾਈਮ ਰੂਲ ਸੀਗਾ ਕਿ 5 ਸਾਲ ਤੋਂ ਪਹਿਲਾਂ ਟ੍ਰਾਂਸਫਰ ਨਹੀਂ ਕਰਨਾ ਕਿਸੇ ਵੀ ਅਫਸਰ ਦਾ, ਤੇ ਫਿਰ ਵੀ ਟ੍ਰਾਂਸਫਰ ਕੀਤਾ ਗਿਆ। ਇਹਦਾ ਮਤਲਬ ਹੈ ਕਿ ਕਿਸੇ ਨੇ ਕਰਾਇਆ ਟ੍ਰਾਂਸਫਰ, ਤੇ ਉਹ ਫਿਰ ਕਲੀਅਰ ਵੀ ਹੋਇਆ, ਕਿਉਂਕਿ ਜਿੱਦਾਂ ਮੈਂ ਇਹਨਾਂ ਨੂੰ ਇੰਟਰੋਗੇਟ ਕੀਤਾ ਇਹਨਾਂ ਦਾ, ਤੇ ਉਹ ਉਸ ਤੋਂ ਕੋਈ 10 15 ਦਿਨ ਬਾਅਦ ਮੇਰਾ ਟ੍ਰਾਂਸਫਰ ਹੋ ਗਿਆ। ਤੇ ਉਹ ਠੀਕ ਨਹੀਂ ਸੀਗਾ, because ਤੁਸੀਂ ਇਨਵੈਸਟੀਗੇਸ਼ਨ ਨੂੰ ਨੁਕਸਾਨ ਕਰ ਰਹੇ ਹੋ। ਉਹ ਨੁਕਸਾਨ ਹੋਇਆ ਵੀ ਇਨਵੈਸਟੀਗੇਸ਼ਨ ਦਾ, because ਇੱਕ ਸਾਲ ਖਰਾਬ ਸਾਡਾ ਹੋ ਗਿਆ ਉਹਦੇ ਵਾਸਤੇ। ਤੇ ਅਗਲੀ ਜਿਹੜੀ ਟੀਮ ਆਈ, ਉਹਨੇ ਇਨਵੈਸਟੀਗੇਸ਼ਨ ਕੀਤਾ ਨਹੀਂ, ਤਾਂ ਮੇਰਾ ਸਾਲ ਜਿਹੜਾ ਇਹਨਾਂ ਨੇ ਖਰਾਬ ਕੀਤਾ, ਉਸ ਟਾਈਮ ਮੈਂ ਇਨਵੈਸਟੀਗੇਸ਼ਨ ਕਰ ਸਕਦਾ ਸੀਗਾ। ਸੋ ਇਹ ਜਿਹੜਾ ਚਾਹੇ ਪੋਲੀਟੀਕਲ ਹੈ ਜਾਂ ਕਿਸੇ ਤਰ੍ਹਾਂ ਵੀ ਹੈ, ਇਸ ਤਰ੍ਹਾਂ ਦਾ ਇਨਵੈਸਟੀਗੇਸ਼ਨ ਦੇ ਦੌਰਾਨ ਇੰਟਰਫੇਰੈਂਸ ਨਹੀਂ ਚਾਹੀਦਾ।
ਇੱਕ ਹੋਰ ਗੱਲ ਦੱਸ ਦਿਓ, ਜਿਸ ਸਮੇਂ ਤੁਸੀਂ ਜਾਂਚ ਸ਼ੁਰੂ ਕੀਤੀ ਸੀ ਤੇ ਇਸ ਸਮੇਂ ਡਰੱਗ ਦਾ ਕਿੰਨਾ ਕੁ ਫਰਕ ਹੈ? ਉਸ ਸਮੇਂ ਜ਼ਿਆਦਾ ਸੀ ਕਿ ਇਸ ਸਮੇਂ ਜ਼ਿਆਦਾ ਹੈ?
ਦੇਖੋ ਜੀ, ਇਹ ਜਿਹੜਾ ਕ੍ਰਾਈਮ ਹੈ ਇਹ ਸਾਰੇ ਵਰਲਡ ਓਵਰ ਹੈ, ਇਹ ਕਦੇ ਘਟਦਾ ਨਹੀਂ, ਵੱਧਦਾ ਹੈ ਹਮੇਸ਼ਾ, ਕਿਉਂਕਿ ਇਹਦੇ ਵਿੱਚ ਜਿਹੜੇ ਮੁਲਜ਼ਮ ਹੈ ਜਾਂ ਜਿਹੜੇ ਮਾਫੀਆ ਸ਼ਾਮਿਲ ਹੈ ਉਹਨਾਂ ਨੂੰ ਇਨਕਮ ਬਹੁਤ ਹੈ, ਪੈਸਾ ਬਹੁਤ ਮਿਲਦਾ ਹੈ, ਅਰਨਿੰਗ ਬਹੁਤ ਹੁੰਦੀ ਹੈ। ਤੇ not only ਉਹ ਇਕੱਲੇ ਸ਼ਾਮਿਲ ਹੁੰਦੇ, ਹੋਰ ਵੀ ਸਮਾਜ ਦੇ ਜਿਹੜੇ ਇਨਫਲੂਐਂਸਰ ਲੋਕ ਹੈ, ਪਾਵਰਫੁਲ ਲੋਕ ਹੈ, ਉਹ ਵੀ ਸ਼ਾਮਿਲ, ਉਹ ਪ੍ਰੋਟੈਕਟ ਕਰਦੇ, ਇਕੱਲੇ ਨਹੀਂ ਕਰ ਸਕਦੇ ਉਹ। ਕਈ ਵਾਰ ਪੁਲਿਸ ਦੇ ਜਿਹੜੇ ਸੀਨੀਅਰ ਅਫਸਰਸ ਹੈ ਉਹ ਸ਼ਾਮਿਲ ਹੁੰਦੇ ਹੈ, ਉਸ ਤੋਂ ਇਲਾਵਾ ਪੋਲੀਟੀਕਲ ਲੋਕ ਸ਼ਾਮਿਲ ਹੁੰਦੇ, ਕਿਉਂਕਿ ਇਕੱਲਾ ਜਿਹੜਾ ਸਮਗਲਰ ਹੈ ਡਰੱਗ ਦਾ ਉਹ ਇਕੱਲਾ ਨਹੀਂ ਕਰ ਸਕਦਾ ਕੰਮ, ਕਿਉਂਕਿ ਉਹਨਾਂ ਨੂੰ ਆਪਰੇਟ ਕਿਸੇ ਨੇ ਕਰਨ ਨਹੀਂ ਦੇਣਾ। ਸੋ ਇਹ ਸਾਰਾ ਇੱਕ ਮਾਫੀਆ ਹੁੰਦਾ ਹੈ। ਤੇ ਮੇਰੇ ਖਿਆਲ ਜੇ ਤੁਸੀਂ ਡਿਫਰੈਂਸ ਪੁੱਛਿਆ ਹੁਣ ਦਾ ਤੇ ਪਹਿਲਾਂ ਦਾ, ਤੇ ਡਿਫਰੈਂਸ ਵਧਿਆ। ਜੇ ਪਹਿਲਾਂ ਸਾਡੀ ਇੱਕ ਅਨਅਫੀਸ਼ੀਅਲ ਇਹ ਜਿਹੜੀ ਸਾਡੀ ਮੈਂ ਜਾਂਚ ਕਰਵਾਈ ਹੈ, ਕਈ ਸੋਰਸਿਸ ਤੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਕਿ ਉਸ ਟਾਈਮ ਤਕਰੀਬਨ 45 ਜਾਂ 50 ਹਜ਼ਾਰ ਕਰੋੜ ਦਾ ਪੰਜਾਬ ਦੇ ਵਿੱਚ ਡਰੱਗ ਦਾ ਰੈਵਨਿਊ ਆਉਂਦਾ ਸੀਗਾ, ਤੇ ਹੁਣ ਇਹ ਉਹ ਰੈਵਨਿਊ 1 ਲੱਖ ਕਰੋੜ ਤੋਂ ਜ਼ਿਆਦਾ ਆ ਰਿਹਾ। ਸੋ ਇਹ ਜ਼ਿਆਦਾ ਹੋਇਆ, ਇਹਦਾ ਸਪਰੈਡ ਜ਼ਿਆਦਾ ਹੋਇਆ, ਸਪਲਾਈ ਜ਼ਿਆਦਾ ਹੋਈ, ਕੰਜੰਪਸ਼ਨ ਵੀ ਹੈ, ਤੇ ਇੱਥੋਂ ਹੀ ਅਸੀਂ ਬਾਹਰ ਵੀ ਭੇਜਦੇ ਹਾਂ। ਸੋ ਇਹ ਵਧਿਆ, ਘਟਿਆ ਨਹੀਂ ਹੈਗਾ।
ਸੁਣਨ ਚ ਆ ਰਿਹਾ ਕਿ ਜਦੋਂ ਮਜੀਠੀਆ ਸੱਤਾ ਦੇ ਵਿੱਚ ਸੀ ਤੇ ਆਪਣੀ ਗੱਡੀ ਦੇ ਵਿੱਚ ਹੀ ਜਿਹੜਾ ਇਸ ਦਾ ਕਾਰੋਬਾਰ ਕਰਦਾ ਹੁੰਦਾ ਸੀ ਡਰੱਗਸ ਦਾ, ਕਿ ਇਸ ਤਰ੍ਹਾਂ ਦੀ ਵੀ ਕੋਈ ਗੱਲ ਜਾਂਚ 'ਚ ਨਿਕਲ ਕੇ ਸਾਹਮਣੇ ਆਈ ਸੀ?
ਨਹੀਂ, ਉਹ ਦੇਖੋ ਜੀ, ਜਿਹੜੀ ਤਾਂ ਹੈ ਡਰੱਗ ਦੀ ਇਨਵੈਸਟੀਗੇਸ਼ਨ ਉਹ ਤਾਂ ਕਰਦੀ ਪੁਲਿਸ, ਅਸੀਂ ਤਾਂ ਸਿਰਫ ਕਰਨਾ ਹੈ ਕਿ ਉਹ ਡਰੱਗ ਨਾਲ ਇਹਨਾਂ ਨੇ ਕਿੰਨਾ ਪੈਸਾ ਬਣਾਇਆ। ਪਰ ਫਿਰ ਵੀ ਕਿਉਂਕਿ ਐਸੇ ਜਿਹੜੇ ਡਰੱਗ ਦਾ ਕੰਮ ਕਰਦੇ ਸੀ ਉਹ ਉਹਨਾਂ ਦੇ ਨਾਲ ਇਹਨਾਂ ਦਾ ਕੰਟੈਕਟ ਸੀਗਾ, ਤੇ ਜਿਹੜਾ ਰਿਕਾਰਡ ਆਇਆ ਸਾਹਮਣੇ ਇਨਵੈਸਟੀਗੇਸ਼ਨ ਤੋਂ ਬਾਅਦ, ਜਿਹੜਾ ਐਵੀਡੈਂਸ ਆਇਆ ਉਹ ਇਹ ਸੀਗਾ ਕਿ ਕਈ ਲੋਕਾਂ ਨੂੰ, ਜਿਹੜੇ ਡਾਊਟਫੁਲ ਲੋਕ ਸੀਗੇ, ਉਹਨਾਂ ਨੂੰ ਜਿਹੜੇ ਵਿਦੇਸ਼ਾਂ ਤੋਂ ਆਉਂਦੇ ਸੀ ਉਹਨਾਂ ਨੂੰ ਆਪਣੀ ਗੱਡੀ ਵੀ ਦਿੰਦੇ ਸੀ, ਉਹਨਾਂ ਦੀ ਸਿਕਿਉਰਿਟੀ ਵੀ ਦਿੰਦੇ ਸੀਗੇ। ਸੋ ਇਹ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਸੀ, ਹੋ ਰਹੀ ਸੀ ਰਾਦਰ ਇਹਨਾਂ ਦੇ ਖਿਲਾਫ, ਕਿਉਂਕਿ ਕੋਈ ਵੀ ਬੰਦਾ ਜੇ ਸਿਕਿਉਰਿਟੀ ਮਿਲੀ ਹੈ ਸਰਕਾਰ ਦੀ ਤੇ ਉਹ ਕਿਸੇ ਹੋਰ ਨੂੰ ਜਾਂ ਡਾਊਟਫੁਲ ਬੰਦੇ ਨੂੰ ਸਿਕਿਉਰਿਟੀ ਜਾਂ ਆਪਣੀ ਗੱਡੀ ਨਹੀਂ ਦੇ ਸਕਦਾ।
ਕਈ ਹੁਣ ਵਿਰੋਧੀ ਧਿਰਾਂ ਜਿਹੜੀਆਂ ਉਹ ਸਵਾਲ ਖੜੇ ਕਰ ਰਹੀਆਂ ਕਿ ਜਿਹੜੀ ਵਿਜੀਲੈਂਸ ਦੀ ਰੇਡ ਮਜੀਠੀਏ ਦੇ ਘਰ ਦੇ ਉੱਪਰ ਹੋਈ ਹੈ ਉਹ ਗਲਤ ਹੈਗੀ ਹੈ, ਪਰ ਜਿਸ ਸਮੇਂ ਤਬਾਦਲਾ ਹੋਇਆ ਸੀ ਤੁਹਾਡਾ, ਉਸ ਸਮੇਂ ਤੁਹਾਡੇ ਨਾਲ ਵੀ ਉਹ ਖੜੇ ਹੋਏ ਸੀ। ਕੀ ਲੱਗਦਾ ਕਿਤੇ ਨਾ ਕਿਤੇ ਦੋਗਲੀ ਰਾਜਨੀਤੀ ਹੁੰਦੀ ਨਜ਼ਰ ਆ ਰਹੀ ਹੈ?
ਨਹੀਂ, ਇਹ ਇਹਨਾਂ ਨੇ ਜਿਹੜੇ ਪੋਲੀਟੀਕਲ ਲੋਕ, ਇਹਨਾਂ ਨੇ ਸੋਚਣਾ ਹੈ ਕਿ ਇਹ ਕਿਹੜੇ ਮੂੰਹ ਤੋਂ ਉਸ ਟਾਈਮ ਮੈਨੂੰ ਸਪੋਰਟ ਕਰਦੇ ਸੀ ਤੇ ਜਿਹੜੇ ਡਰੱਗ ਦੇ ਵਿੱਚ ਸ਼ਾਮਿਲ ਸਮਗਲਰ ਸੀ ਉਹਨਾਂ ਦੇ ਖਿਲਾਫ ਬੋਲਦੇ ਸੀ, ਤੇ ਹੁਣ ਕਿਹੜੇ ਮੂੰਹ ਨਾਲ ਇਹ ਉਹਨਾਂ ਲੋਕਾਂ ਨੂੰ ਸਪੋਰਟ ਕਰ ਰਹੇ ਜਿਹੜੇ ਡਰੱਗ ਦੇ ਵਿੱਚ ਸ਼ਾਮਿਲ ਸੀਗੇ ਜਾਂ ਉਹਨਾਂ ਦੇ ਉੱਪਰ ਸ਼ੱਕ ਸੀਗਾ ਹੈਗਾ, ਤੇ ਇਹ ਇਹਨਾਂ ਨੇ ਸੋਚਣਾ ਹੈ। ਪਰ ਫਿਰ ਵੀ ਮੈਂ ਇਹ ਕਹੂੰਗਾ ਕਿ ਇਹ ਜਿਹੜੀ ਪੋਲੀਟਿਕਸ ਹੈ ਇਹ ਦੋਗਲੀ ਹੈ। ਤੇ ਹਾਂ, ਜੇ ਕਿਸੇ ਦੇ ਖਿਲਾਫ ਜ਼ਿਆਦਤੀ ਹੁੰਦੀ ਹੈ ਤੇ ਕੋਰਟ ਹੈਗੇ ਹੈ, ਕਾਨੂੰਨ ਹੈਗੇ ਹੈ, ਜ਼ਿਆਦਤੀ ਕਰਨ ਦਾ ਕਿਸੇ ਸਰਕਾਰ ਨੂੰ, ਕਿਸੇ ਅਫਸਰ ਨੂੰ, ਕਿਸੇ ਏਜੰਸੀ ਨੂੰ ਕੋਈ ਲਾਫੁਲ ਹੱਕ ਨਹੀਂ ਹੈਗਾ।
ਜੇ ਕਿਸੇ ਦੇ ਫੰਡਾਮੈਂਟਲ ਰਾਈਟ ਹੈਗੇ, ਜੇ ਲੇਡੀਜ਼ ਦੇ ਹੈਗੇ, ਬੰਦੇ ਦੇ ਵੀ ਹੈਗੇ, ਬੱਚਿਆਂ ਦੇ ਵੀ ਹੈਗੇ, ਜੇ ਉਹਨਾਂ ਦੇ ਖਿਲਾਫ ਕੋਈ ਜ਼ਿਆਦਤੀ ਹੋਈ ਹੈ, ਕਾਨੂੰਨ ਉਹਨਾਂ ਨੂੰ ਪ੍ਰੋਟੈਕਟ ਜ਼ਰੂਰ ਕਰੇਗਾ ਔਰ ਕਰਨਾ ਵੀ ਚਾਹੀਦਾ। ਪਰ ਜੇ ਕਿਸੇ ਬੰਦੇ ਦੇ ਉੱਪਰ ਡਾਊਟ ਹੈਗਾ ਤੇ ਏਜੰਸੀ ਨੂੰ ਆਪਣਾ ਕੰਮ ਕਰਨਾ ਚਾਹੀਦਾ ਤੇ ਉਹਦੇ ਉੱਪਰ ਕੋਈ ਇਸ ਤਰ੍ਹਾਂ ਦੀ ਕੋਈ ਇੰਟਰਫੇਰੈਂਸ ਨਹੀਂ ਹੋਣੀ ਚਾਹੀਦੀ। ਤੇ ਇਸ ਤਰ੍ਹਾਂ ਦੇ ਬਿਆਨਬਾਜ਼ੀ ਦੇ ਕੇ ਮੇਰੇ ਹਿਸਾਬ ਨਾਲ ਇਹ ਡਿਮੋਰਲਾਈਜ਼ ਵੀ ਕਰ ਰਹੇ ਪੁਲਿਸ ਨੂੰ ਕਿ ਤੁਸੀਂ ਇੱਦਾਂ ਕੰਮ ਨਹੀਂ ਕਰ ਸਕਦੇ। ਮੇਰੇ ਹਿਸਾਬ ਨਾਲ ਠੀਕ ਨਹੀਂ ਹੈਗਾ।
ਇਹ ਲੱਗਦਾ ਨਹੀਂ ਕਿ ਡਰੱਗ ਵਾਲੇ ਮਾਮਲੇ 'ਚ ਜਿਹੜੀ ਦੋਗਲੀ ਰਾਜਨੀਤੀ ਨਹੀਂ ਹੋਣੀ ਚਾਹੀਦੀ?
ਨਹੀਂ, ਬਿਲਕੁਲ ਨਹੀਂ ਹੋਣੀ ਚਾਹੀਦੀ। ਮੈਂ ਤਾਂ ਕਹਿੰਦਾ ਕਿ ਕਿਸੇ ਮਾਮਲੇ 'ਚ ਵੀ ਨਹੀਂ ਹੋਣੀ ਚਾਹੀਦੀ ਦੋਗਲੀ। ਜੇ ਤੁਹਾਡੇ ਵਿਚਾਰ ਅੱਜ ਕੁਛ ਹੈ ਅਤੇ ਕੱਲ੍ਹ ਕੁਛ ਹੈ, ਤੁਸੀਂ ਕੱਪੜਿਆਂ ਵਾਂਗੂ ਵਿਚਾਰ ਚੇਂਜ ਕਰਦੇ ਹੋ, ਸਵੇਰੇ ਕੋਈ ਹੋਰ ਕੱਪੜੇ ਪਾਏ, ਸ਼ਾਮ ਨੂੰ ਕੋਈ ਹੋਰ ਕੱਪੜੇ ਪਾਏ, ਤੇ ਉਹ ਕੋਈ ਪੋਲੀਟੀਕਲ ਮਤਲਬ ਕੋਈ ਲਾਈਨ ਨਹੀਂ ਹੈਗੀ, ਉਹ ਕੋਈ ਪੋਲੀਟੀਕਲ ਲਾਈਨ ਨਹੀਂ ਹੈਗੀ, ਉਹ ਓਪਰਚੁਨਿਜ਼ਮ ਹੈ। ਅੱਜ ਤੁਸੀਂ ਕੁਛ ਕਹਿੰਦੇ ਹੋ, ਕੱਲ੍ਹ ਤੁਸੀਂ ਕੁਛ ਹੋਰ ਕਹੋਗੇ।
ਜੀ, ਮੇਰਾ ਲਾਸਟ ਸਵਾਲ ਹੈ ਤੁਹਾਨੂੰ, ਮਜੀਠੀਆ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕਰ ਲਿਆ, ਕੀ ਲੱਗਦਾ ਕਿ ਹੁਣ ਵੀ ਪੋਲੀਟੀਕਲ ਪ੍ਰੈਸ਼ਰ ਜਿਹੜਾ ਵਿਜੀਲੈਂਸ ਦੇ ਉੱਪਰ ਪਵੇਗਾ ਜਾਂ ਕੁਛ ਇਸ ਤਰ੍ਹਾਂ ਦੀ ਗੱਲ, ਜਾਂ ਕਿਸ ਤਰ੍ਹਾਂ ਉਹਨਾਂ ਨੂੰ ਜਾਂਚ ਕਰਨੀ ਚਾਹੀਦੀ ਹੈ?
ਨਹੀਂ, ਦੇਖੋ ਜੀ, ਹੁਣ ਕਿਉਂਕਿ ਉਹ ਡਿਫਰੈਂਟ ਡਿਪਾਰਟਮੈਂਟ ਹੈ, ਗੌਰਮੈਂਟ ਅਲੱਗ ਹੈ। ਮੈਂ ਭਾਰਤ ਸਰਕਾਰ ਦੇ ਵਿੱਚ ਕੰਮ ਕੀਤਾ, ਉਹ ਪੰਜਾਬ ਸਰਕਾਰ ਦੇ ਪੁਲਿਸ ਅਫਸਰ ਕਰ ਰਹੇ ਕੰਮ, ਤੇ ਪੋਲੀਟੀਕਲ ਇੰਟਰਫੇਰੈਂਸ ਤਾਂ ਨਾ ਇੱਥੇ ਹੋਣਾ ਚਾਹੀਦਾ ਤੇ ਨਾ ਉੱਥੇ ਹੋਣਾ ਚਾਹੀਦਾ। ਤੇ ਜਿਹੜਾ ਮੈਨੂੰ ਲੱਗਦਾ ਕਿ ਜੇ ਮੁਲਜ਼ਮ ਇਹ ਕਹਿੰਦਾ ਮੈਂ ਉਹਦੇ ਨਾਲ ਜ਼ਿਆਦਤੀ ਹੋ ਰਹੀ ਹੈ, ਪੋਲੀਟੀਕਲੀ ਕੇਸ ਨੇ, ਤੇ ਉਹਦੇ ਵਾਸਤੇ ਵੀ ਕਾਨੂੰਨ ਹੈਗਾ। ਤੇ ਜੇ ਏਜੰਸੀ ਕਹਿ ਰਹੀ ਹੈ ਅਸੀਂ ਲਾਫੁਲੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਤੇ ਫਿਰ ਉਹਨਾਂ ਦੀ ਡਿਊਟੀ ਹੈ ਲਾਫੁਲੀ ਇਨਵੈਸਟੀਗੇਸ਼ਨ ਕਰਨੀ ਚਾਹੀਦੀ, without any prejudice, without any bias investigation ਹੋਣੀ ਚਾਹੀਦੀ ਹੈ। ਮੈਨੂੰ ਨਹੀਂ ਲੱਗਦਾ ਕਿ ਇਹਦੇ ਵਿੱਚ, ਹਾਂ, ਜੇ ਕੋਈ ਕਾਨੂੰਨ ਤੋੜਿਆ, ਕੋਈ ਰੂਲ ਤੋੜਿਆ ਜਾਂ ਘਰ 'ਚ ਰੇਡ ਕਰਦੇ ਟਾਈਮ ਕੋਈ ਰੂਲ ਤੋੜਿਆ ਗਿਆ, ਪ੍ਰੋਟੋਕੋਲ ਠੀਕ ਨਹੀਂ ਕੀਤਾ, ਜਾਂ ਕੋਈ ਲੇਡੀਜ਼ ਨੂੰ, ਬੱਚਿਆਂ ਨੂੰ ਜਾਂ ਬਜ਼ੁਰਗਾਂ ਨੂੰ ਕੋਈ ਮਤਲਬ ਇਸ ਤਰ੍ਹਾਂ ਸਤਾਇਆ ਗਿਆ ਹੈ, ਫਿਰ ਉਹਦਾ ਤਾਂ ਕਾਨੂੰਨ ਪ੍ਰੋਟੈਕਟ ਕਰੇਗਾ ਇਸ ਬੰਦੇ ਨੂੰ, ਐਸੀ ਗੱਲ ਨਹੀਂ ਹੈਗੀ। ਪਰ ਫਿਰ ਵੀ ਇਨਵੈਸਟੀਗੇਸ਼ਨ ਤਾਂ ਹੋਣੀ ਚਾਹੀਦੀ। ਇਹਦਾ ਮਤਲਬ ਇਹ ਨਹੀਂ ਕਿ ਇਨਵੈਸਟੀਗੇਸ਼ਨ ਇਲੀਗਲ ਹੋ ਜਾਂਦੀ।
Thank you sir.
Thank you.